ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਵਾਈ ਜੀ ਆਪਾਂ ਨੇ ਗੁਰੂ ਘਰ ਹਾਜ਼ਰੀ, ਕਰਾਂ ਜੀ ਦਿਨ ਕੀ ਸ਼ੁਰੂਆਤ ਅੱਜ ਗੁਰੂ ਘਰ ਤੇ। ਬਣੇ ਰਹੋ ਜੀ ਆਪਣੀ ਵੀਡੀਓ ਗੈਲ।
ਮੋਤ ਪਲੀਤੀ ਕੱਪੜ ਹੋਏ।
ਲਿਓ ਜੀ, ਚੱਕ ਲਈ ਗੱਡੀ ਆਪਾਂ ਨੇ, ਜਾ ਰਹੇ ਹਾਂ ਆਪਾਂ ਚੀਕੇ ਨੂੰ ਹਰਿਆਣੇ ਮਾ। ਮਿਲਾਂ ਜੀ ਜਾ ਕੇ ਅੱਗੇ ਵੀਡੀਓ ਮਾ, ਬਣੇ ਰਹੋ। ਅੱਜ ਹੋ ਗਏ ਇਕੱਠੇ ਆਪਣੇ ਗੈਲ, ਭਿੰਦਾ ਵੀ ਅੱਜ ਮੰਡੌਲੀ ਵਾਲਾ ਬੈਠਾ ਭਿੰਦਾ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਭਿੰਦੇ, ਠੀਕ ਹੈ ਵੀਰ?
ਹਾਂ, ਵਧੀਆ ਬਾਈ।
ਹੋਰ ਠੀਕ ਹੈ, ਮੱਥੇ ਮੁੱਥੇ ਸਾਰੀ ਜਗ੍ਹਾ?
ਹਾਂ, ਠੀਕ ਹੈ।
ਮਨਾ ਲਏ ਸਾਰੇ ਗੁਰੂ ਪੀਰ?
ਹਾਂ, ਮਨਾ ਲਏ ਵੀਰ, 25 ਵਾਲੇ ਦਾ ਸਾਰੇ ਮਨਾ ਲਏ।
ਅਮਨ ਗਰਮੀ ਮਾ ਅੱਜ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਟੀ-ਸ਼ਰਟ ਮਾ ਆ ਗਿਆ ਅੱਜ ਤਾਂ।
ਉਹ ਨਹੀਂ ਬਾਈ, ਮੇਰੇ ਗਰਮੀ ਇੰਦਰ ਪਾਇਆ ਹੋਇਆ ਤਾਂ ਮੈਂ ਕੱਢਣਾ ਪੈ ਗਿਆ, ਗਰਮੀ ਆ ਗਈ ਸੀ ਬਹੁਤ। ਆਪਾਂ ਚੱਲੋ ਦਿਖਾਵਾਂਗੇ ਜਾ ਕੇ।
ਰੱਬ ਦਾ ਸ਼ੇਅਰ ਸ਼ੂਰ ਕਰਦੇ ਕਰੋ ਬਾਈ।
ਠੀਕ ਹੈ ਬਾਈ, ਮਿਲਾਂ ਜੀ।
ਕਰਦੇ ਨਹੀਂ ਆ ਕਰਕੇ।
ਮਿਲਾਂ ਬਾਈ ਅੱਗੇ, ਬਣੇ ਰਹੋ ਆਪਣੀ ਵੀਡੀਓ
ਦਾੜ੍ਹੀ ਘਟਾ ਦੀ ਬਿੰਦੇ।
ਲੰਗਰ ਛਕੇ ਬਾਈ ਆਪਾਂ ਚਾਹ ਦਾ।
ਹੋਰ ਜੀ, ਹੋਰ ਜੀਜਾ?
ਹਾਂ ਬਾਈ, ਹਾਂ, ਲੈ ਇੱਕ ਕੱਪ।
ਪੀਏਗਾ ਬਾਈ, ਪੀਏਗਾ। ਧੰਨਵਾਦ ਵੀਰ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਬਾਊ ਜੀ। ਹੋਰ ਠੀਕ ਹੈ ਜੀ? ਹੋਰ ਪਰਿਵਾਰ ਸਭ? ਚਲੋ ਵਧੀਆ ਜੀ। ਬਾਊ ਜੀ ਪਾਂਦਿਆਂ ਨੂੰ ਜੀ ਆਪਾਂ ਨੂੰ ਕੋਈ 10 ਸਾਲ ਕੇ ਕਰੀਬ ਹੋ ਗਿਆ ਟਰਾਲੀਆਂ ਬਣਵਾਉਂਦਿਆਂ ਨੂੰ। ਬਹੁਤ ਮਤਲਬ ਚੰਗੇ ਸੁਭਾਅ ਕੇ ਇਨਸਾਨ ਹੈ ਬਾਊ ਜੀ, ਹਨਾ। ਲੋਕਡਾਊਨ ਕੇ ਵਿੱਚ ਟਰਾਲੀਆਂ ਲੈ ਗਏ ਤੇ ਆਪਾਂ ਬਣਵਾ ਕੇ, ਉੱਤੇ ਪਹਿਲਾਂ ਵੀ ਲੈ ਗਏ ਤੇ। ਹੋਰ ਬਾਊ ਜੀ?
ਹਾਂ ਜੀ, ਬਹੁਤ ਵਧੀਆ।
ਠੀਕ ਹੈ ਜੀ, ਕਿਵੇਂ ਅੱਜ ਕੱਲ੍ਹ?
ਬਹੁਤ ਵਧੀਆ ਜੀ, ਜਿਹੀ ਜੀ ਮਰਜ਼ੀ ਲਓ, 14/7, 15/7, 16/7।
ਠੀਕ ਹੈ ਜੀ।
ਹਰ ਟਾਈਮ ਤੁਹਾਨੂੰ ਹਾਜ਼ਰ ਮਿਲੂਗੀ।
ਠੀਕ ਹੈ ਜੀ।
ਬਿਲਕੁਲ ਜਾਇਜ਼ ਰੇਟ, ਕੋਈ ਦਿੱਕਤ ਨਹੀਂ।
ਪਹਿਲਾਂ ਆਪਾਂ ਦੂਈਆਂ ਬਣਾਏ ਕਰੇ ਸੀ ਸਿੰਪਲ ਟਰਾਲੀਆਂ।
ਸਾਰੇ ਪ੍ਰਕਾਰ ਦਾ ਮਾਲ ਹੈ।
ਇਹ ਮਤਲਬ ਮੋਡੀਫਿਕੇਸ਼ਨ ਵਾਲੀ ਟਰਾਲੀਆਂ ਲੱਗੀਆਂ ਬਣਨ, ਹਨਾ ਜੀ। ਚਲੋ ਗੁਰੂ ਮਹਾਰਾਜ ਕੀ ਕਿਰਪਾ ਜੀ, ਹਨਾ।
ਆਸ਼ੀਰਵਾਦ ਹੈ।
ਹਾਂਜੀ, ਪੂਰੀ ਐਨ ਪੂਰੀ ਜੀਪਾਂ ਜੂਪਾਂ ਲਾ ਕੇ ਐਨ ਦੇਖੋ ਸਾਰਾ ਉੱਪਰ, ਹਨਾ, AK-47 ਲਾ ਕੇ ਲੋਗੋ ਲੂਗੋ, ਹਨਾ।
ਧੰਨ ਕਰਾ ਰੱਖੀ ਹੈ ਦੇਖੋ। ਉਹੀ ਲੋਕ ਕਹੀ ਜਾਣ ਇਸ ਤਰ੍ਹਾਂ ਚੀਕਾ ਚੀਕਾ ਵੀਰ, ਹਨਾ, ਨਿਊ ਹੈ, ਉਹ ਦੇਖ ਇਹੋ ਜਿਹਾ ਲੋਹਾ ਦਾ ਸਾਹਮਣਾ ਬਣ ਰਿਹਾ।
ਜਤਿੰਦਰ ਜੀ ਸਾਡੇ ਕੋਲ ਕਾਫੀ ਟਾਈਮ ਤੋਂ ਆ ਰਹੇ ਨੇ।
ਹਾਂ, 2015 ਕੇ ਆ ਰਹੇ ਆ ਜੀ ਆਪਾਂ ਲਗਾਤਾਰ। ਮੈਂ ਕਿਹਾ ਵੀ 15 ਟਰਾਲੀਆਂ ਤਾਂ ਇਕੱਲੇ ਹਰਪਾਲਪੁਰ ਮਾ ਚਲੇ ਗਈਆਂ ਹੋਣੀਆਂ, ਜਿਹੜੀ ਹੋਰ ਰਿਸ਼ਤੇਦਾਰਾਂ ਨੂੰ, ਮਿੱਤਰ ਪਿਆਰਾਂ ਨੂੰ ਉਹ ਅਲੱਗ ਹੈ। 15 ਟਰਾਲੀਆਂ ਇਕੱਲੇ ਹਰਪਾਲਪੁਰ ਮਾ ਚਲੇ ਗਈਆਂ।
ਆਪਣੀ ਟਰਾਲੀ ਤੋਂ ਕੋਈ ਲਾਂਭਾ ਨਹੀਂ ਆਉਂਦਾ ਜੀ।
ਨਾ, ਅੱਜ ਤੱਕ ਆਇਆ ਨਹੀਂ। ਮਤਲਬ ਮਾੜੀ ਚੀਜ਼ ਨਹੀਂ ਖਰੀਦਦੇ ਕਰ ਅਮਰੀਕ ਅੰਕਲ, ਮਤਲਬ ਉਹ ਵੀ ਉਰੇ ਦੇ ਟਰਾਲੀਆਂ ਲੈ ਗਏ, ਉਹਨਾਂ ਨੇ ਪਿੱਛੇ ਦੇ ਟਰਾਲੀਆਂ ਬਣਵਾਈ ਦੀ ਉਰੇ ਦੇ, ਉਹ ਵਾਪਸ ਕਰਕੇ ਦੁਬਾਰੇ ਉਰੇ ਲੈ ਕੇ ਗਏ।
ਦੇਖੋ ਜੀ, ਗਾਹਕ ਦਾ ਮਨ ਖੁਸ਼ ਹੋਣਾ ਚਾਹੀਦਾ।
ਹਾਂ ਜੀ, ਹਾਂ।
ਤਾਂ ਹੀ ਸਾਨੂੰ ਟਰਾਲੀ ਵੇਚਣ ਦਾ ਫਾਇਦਾ, ਨਹੀਂ ਕੋਈ ਫਾਇਦਾ।
ਨਾ, ਠੀਕ ਹੈ ਜੀ। ਹਾਂ ਜੀ, ਹਾਂ। ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਦੇਖੋ, ਟਰਾਲੀ ਤਿਆਰ ਹੋਈ ਵੀ ਹੈ। ਆਪਾਂ ਨੇ ਅਮਨ ਨੇ ਬਣਵਾਈਆਂ ਤੂੜੀ ਵਾਸਤੇ 12/6 ਵਾਲੀਆਂ ਦੋ ਟਰਾਲੀਆਂ। ਦਈਏ ਸਾਈ ਆਪਾਂ ਨੇ ਉਰੇ, ਦੇਖੋ, ਹਫ਼ਤੇ 10 ਦਿਨ ਮਾ ਤਿਆਰ ਹੋ ਜਾਏਗੀ ਆਪਣੀ। ਪਹਿਲਾਂ ਟਰਾਲੀਆਂ ਗਈ ਵੀਆਂ ਕਾਫੀ। ਕੱਲ ਗੱਲ ਵਰਤਦੇ ਨੂੰ ਆਪਾਂ ਨੂੰ 9-10 ਸਾਲ ਹੋ ਗਏ। 15 ਮਾ ਟਰਾਲੀ ਬਣਵਾਈ ਤੀ ਪਹਿਲਾਂ ਆਪਾਂ ਨੇ।
ਕੇਸ਼ਵ ਐਗਰੀਕਲਚਰ ਵਰਕਸ ਕੇ ਨਾਂ ਪਾ ਆਪਣਾ ਵਰਕਸ਼ਾਪ ਹੈ। ਉਰੇ ਗਈ ਵੀ ਆਪਣੀਆਂ ਟਰਾਲੀਆਂ ਬਹੁਤ ਬਣ ਕੇ। ਇਹ ਟਰਾਲੀਆਂ ਖੜੀਆਂ ਬਣੀ ਵੀਆਂ 16 ਫੁੱਟੀ, ਦੇਖੋ, ਉਹ ਖੜੀ ਹੈ 14 ਫੁੱਟੀ ਪਰਾਂ। ਹਿੱਸੇ ਤੇ ਹੱਬਾਂ ਪਈਆਂ ਦੇਖੋ, ਹਿੱਸੇ ਆਪ ਤਿਆਰ ਕਰ ਰਹੇ ਆ ਬਾਈ। ਚੱਲ ਰਿਹਾ ਕੰਮ। ਜਿਹੀ ਜੀ ਮਰਜ਼ੀ ਟਰਾਲੀ ਆਪਣੇ ਹਿਸਾਬ ਗੈਲ ਬਣਵਾ ਸਕਾ ਬੰਦਾ ਉਰੇ। ਕੋਈ ਮੱਛੀ ਹੁੱਕ, ਕੋਈ ਸਿੰਪਲ ਰੇਤੇ ਬਜਰੀ ਵਾਸਤੇ, ਕੋਈ ਤੂੜੀ ਵਾਸਤੇ, ਭਾਰੀ ਤੇ ਭਾਰੀ, ਹੌਲੀ ਤੇ ਹੌਲੀ, ਕੋਈ ਟਾਟਾ ਕਾ ਲੋਹਾ ਲਾਣਾ, ਕੋਈ ਲੋਕਲ ਲਾਣਾ, ਜਿਹੀ ਜੀ ਮਰਜ਼ੀ ਟਰਾਲੀ ਬਣਾਓ, ਕੋਈ ਸਿੱਪ ਵਾਲਾ ਫਰਸ਼ ਪਵਾਓ, ਜਿਹੋ ਜਿਹਾ ਮਰਜ਼ੀ ਪਵਾਓ। ਕਿਸ ਤਰ੍ਹਾਂ?
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਖੁਸ਼ ਹੈ ਮਨ?
ਐਨ ਪੂਰਾ।
ਬਾਈ ਉਹੀ ਕਹੀ ਹਾਂ, ਚੀਕਾ ਚੀਕਾ, ਪਰ ਬਾਈ ਨੂਰ ਮਹਿਲ, ਤਾਰਾ ਬਿਲਗਾ, ਜੋ ਕੁਛ ਉੱਥੇ ਹੈ, ਉਹ ਕੁਛ ਉਰੇ ਹੈ। ਮਤਲਬ ਬਾਈ ਜਰੂਰ ਉਰੇ ਪਹੁੰਚ ਕੇ ਵਿਜ਼ਿਟ ਕਰੋ ਆਪਣਾ।
ਦੇਖੋ ਬਾਈ, ਕੋਈ ਚੱਕਰ ਨਹੀਂ ਵੀ, ਉਹ ਟਰਾਲੀ ਬਣ ਰਹੀ ਹੈ, ਦੇਖੋ ਮੈਂ ਕਿਆ ਕਮੀ ਹੈ। ਦੇਖ ਦੇਖ, ਐਨ ਵਧੀਆ। ਕਿਆ ਮਾੜੀ ਹੈ ਟਰਾਲੀ। ਹੈ ਲੋਗੋ, ਲੇਜ਼ਰ ਕਟਿੰਗ ਵਾਲਾ ਲੋਗੋ ਹੈ। ਬੈੱਡ ਬਣਵਾਣਾ, ਜੋ ਮਰਜ਼ੀ ਬਣਵਾਓ, ਦੇਖੋ ਸਭ ਲੇਜ਼ਰ ਕਟਿੰਗ ਹੋਈ ਹੈ। ਦੇਖੋ ਜੀ, ਉਹਦੇ ਪੈਪਾਂ ਵਾਲੇ ਕੱਟ ਬੈੱਡ ਹੈ ਨਾ ਆਰ ਪਾਰ। ਇਹ ਵੀ ਘੁੰਮ ਆਏ ਚੀਕੇ, ਦੇ ਆਏ ਟਰਾਲੀਆਂ ਕੀ ਸਾਈ। ਆ ਗਏ ਤੇ ਆਪਾਂ ਘਰਾਂ। ਇਹ ਟਰਾਲੀ ਬਾਈ ਕੱਲ ਕੀ ਭਰੀ ਵੀ ਦੀ, ਜੋੜਿਆ ਟਰੈਕਟਰ ਵੀ ਮਾ। ਇਹ ਹਾਲੈਂਡ ਅੱਜ ਲੱਦਿਆ। ਸਵੇਰੇ ਜਾਏਂਗੀਆਂ ਬਾਈ ਦੋ ਟਰਾਲੀਆਂ ਆਪਣੀਆਂ ਮਿੱਲ ਨੂੰ। ਬਣੇ ਰਹੋ ਜੀ ਸਵੇਰੇ ਆਪਣੀ ਵੀਡੀਓ ਗੈਲ। ਮਿਲਾਂ ਨਵੀਂ ਵੀਡੀਓ ਮਾ, ਮਿਲਾਂ ਮਿੱਲ ਮਾ ਜਾ ਕੇ ਕਹਿਣਾ ਕੱਲ ਨੂੰ। ਦੋਵੇਂ ਟਰੈਕਟਰਾਂ ਹੀ ਕਰਦੀਆਂ ਟੰਕੀਆਂ ਫੁੱਲ, ਫੁੱਲ ਤਿਆਰੀ ਹੈ ਬਾਈ। ਦੇਖੋ ਕਿਸ ਤਰ੍ਹਾਂ ਰਹਾ ਕਹਿਣਾ ਗੇੜਾ ਸਵੇਰੇ। ਮਿਲਾਂ ਜੀ ਵੀਡੀਓ ਮਾ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।